ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਚੌਦਾਂ ਅਪ੍ਰੈਲ ਤੱਕ ਅਸੀਂ ਤੋੜਾਂਗੇ, ਤੇ ਉਹ ਅੱਜ ਹਰ ਬਾਬਾ ਸਾਹਿਬ ਦੇ ਅੰਬੇਡਕਰ ਦੇ ਬੁੱਤ ਦੇ ਕੋਲ ਦੇਸ਼ ਭਰ ਦੇ ਵਿੱਚ ਮੇਲਾ ਲੱਗਿਆ ਹੋਇਆ। ਮਿਸਟਰ ਪੰਨੂ, ਤੂੰ ਉੱਥੇ ਬਹਿ ਕੇ ਚੂਹੇ ਦੀ ਬਿੱਲ ਵਿੱਚ ਬਹਿ ਕੇ ਉੱਥੇ ਨਾ ਇਹ ਬਕਵਾਸ ਹੀ ਕਰ ਸਕਦਾ ਹੈ। ਤੂੰ ਅੱਜ ਕਿਸੇ ਬੁੱਤ ਦੇ ਨੇੜੇ ਖੜ੍ਹ ਕੇ ਤਾਂ ਦੇਖ, ਤੇਰਾ ਕੋਈ ਬੰਦਾ ਖੜ੍ਹ ਕੇ ਤਾਂ ਦੇਖੇ। ਤੁਸੀਂ ਏਜੰਸੀਆਂ ਦੇ ਠੋਕੇ ਹੋਏ ਬੰਦੇ ਹੋ, ਏਜੰਸੀਆਂ ਦੇ ਫਿੱਟ ਕੀਤੇ ਬੰਦੇ ਹੋ, ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ, ਦੇਸ਼ ਨੂੰ ਤੋੜਨਾ ਜਿਹੜੇ ਚਾਹੁੰਦੇ ਆ ਲੋਕ ਪੰਨੂ ਵਰਗੇ, ਉਹਨਾਂ ਦੇ ਖਿਲਾਫ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਪਰ ਕਿ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕਰਨ ਵਾਲੇ ਪੰਨੂ ਦੇ ਖਿਲਾਫ ਇੱਕ ਲਹਿਰ ਬਣ ਰਹੀ ਹੈ ਪੂਰੇ ਦੇਸ਼ ਦੇ ਵਿੱਚ। ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਅੰਬੇਡਕਰ ਦੇ ਖਿਲਾਫ ਬਕਵਾਸ ਕੀਤਾ ਗਿਆ, ਉਹਦੇ ਖਿਲਾਫ ਲਹਿਰ ਬਣ ਰਹੀ ਹੈ। ਇਸ ਲਹਿਰ ਨੂੰ ਰੋਕਣ ਵਾਸਤੇ ਭਗਵੰਤ ਜਿਹੜਾ ਪੰਨੂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਭਗਵੰਤ ਮਾਨ ਕਾਂਗਰਸ ਪਾਰਟੀ ਦੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਪਰਚੇ ਦੇ ਕੇ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਜਿਹੜਾ ਹੈਗਾ ਡਰਾ ਕੇ ਇਸ ਪੰਨੂ ਦੇ ਖਿਲਾਫ ਬਣ ਰਹੀ ਲਹਿਰ ਨੂੰ ਮੋੜਾ ਦੇਣਾ ਚਾਹੁੰਦੇ ਆ, ਪਰ ਇਹ ਮੋੜਾ ਆਉਣਾ ਨਹੀਂ ਹੈ। ਪੰਨੂ ਦੇ ਖਿਲਾਫ, ਅਮਿਤ ਸ਼ਾਹ ਦੇ ਖਿਲਾਫ ਜਿਹੜੀ ਲਹਿਰ ਬਣੀ ਹੈ, ਭਗਵੰਤ ਮਾਨ ਤੂੰ ਉਸ ਲਹਿਰ ਨੂੰ ਰੋਕ ਨਹੀਂ ਸਕਦਾ। ਇਹ ਬਹੁਤ ਵੱਡੀ ਲਹਿਰ ਹੈਗੀ ਹੈ। ਚਾਹੀਦਾ ਇਹਨੂੰ ਇਹ ਸੀ ਕਿ ਪੰਨੂ ਦੇ ਖਿਲਾਫ ਕਾਰਵਾਈ ਕਰਨ ਲਈ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨਾਲ ਰਾਬਤਾ ਕਰਨਾ ਚਾਹੀਦਾ ਸੀ, ਕੇਂਦਰ ਸਰਕਾਰ ਨੂੰ ਅਮਰੀਕਾ ਨਾਲ ਰਾਬਤਾ ਕਰਨਾ ਚਾਹੀਦਾ ਸੀ ਤੇ ਉਹ ਪੰਨੂ ਨੂੰ ਇੱਥੇ ਲਿਆ ਕੇ ਉਹਦੇ ਪਰਚਾ ਦਰਜ ਕਰਕੇ ਉਹਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ ਸੀ। ਪਰ ਪੰਨੂ ਵਾਲੀ ਗੱਲ ਨੂੰ ਭੁਲਾਉਣ ਵਾਸਤੇ ਇਹ ਪ੍ਰਤਾਪ ਸਿੰਘ ਬਾਜਵਾ ਦੇ ਪਰਚੇ ਦੇ ਕੇ ਪੰਜਾਬ ਦੇ ਲੋਕਾਂ ਨੂੰ ਭਗਵੰਤ ਮਾਨ ਮੂਰਖ ਬਣਾ ਰਿਹਾ। ਪਰ ਇੱਕ ਵਾਰ ਮੂਰਖ ਬਣ ਗਏ ਲੋਕ, ਹੁਣ ਦੁਬਾਰਾ ਪੰਜਾਬ ਦੇ ਲੋਕ ਇਹਨਾਂ ਦੀਆਂ ਗੱਲਾਂ 'ਚ ਆਉਣ ਵਾਲੇ ਨਹੀਂ ਹੈ। ਜਦੋਂ ਪਹਿਲਾਂ ਇਲੈਕਸ਼ਨ ਸੀ, ਤੁਹਾਨੂੰ ਯਾਦ ਹੋਣਾ।